ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸੰਗਤ ਜਿਹੜੀ ਇਕੱਠੀ ਹੋਈ ਹੈ, ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਹੀ ਸ਼ਰਾਰਤੀ ਅਨਸਰ ਜਿਹੜੀ ਹੈ ਸ਼ਰਾਰਤਾਂ ਕਰਦੇ ਆ, ਜਿਨ੍ਹਾਂ ਨੇ ਡਾਕਟਰ ਅੰਬੇਦਕਰ ਭੀਮ ਰਾਓ ਜੀ ਦੇ ਬੁੱਤ ਤੇ ਕੁਝ ਆਦਿ ਸ਼ਬਦ ਲਿਖੇ, ਜਿਵੇਂ ਪਹਿਲੋਂ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਬਾਹਰ ਬੁੱਤ ਤੋੜਿਆ ਗਿਆ ਹੈ। ਤੇ ਪਹਿਲੋਂ ਤੇ ਸ਼ੱਕ ਸਾਰਿਆਂ ਦਾ ਹੋਰ ਪਾਸੇ ਜਾਂਦਾ ਸੀ ਵੀ ਸ਼ਰਾਰਤੀ ਅਨਸਰ ਏ। ਜਿਹੜਾ ਹੁਣ ਐਡਾ ਵੱਡਾ ਬਿਆਨ ਆ ਜਾਣਾ ਗੁਰਪਤਵੰਤ ਸਿੰਘ ਪੰਨੂ ਦਾ, ਸਾਰਿਆਂ ਨੂੰ ਪਤਾ ਕਿ ਉਹ ਖਾਲਿਸਤਾਨ ਦੀ ਗੱਲ ਕਰਦੇ ਆ। ਦੇਖੋ, ਖਾਲਿਸਤਾਨ ਦੇ ਕੋਈ ਖਿਲਾਫ ਨਹੀਂ, ਅਸੀਂ ਆਪ ਕਹਿੰਦੇ ਖਾਲਸਾ ਰਾਜ ਹੋਣਾ ਚਾਹੀਦਾ, ਪਰ ਲੇਕਿਨ ਡਾਕਟਰ ਅੰਬੇਦਕਰ ਭੀਮ ਰਾਓ ਜੀ ਨੇ ਜਿਹੜਾ ਸੰਵਿਧਾਨ ਲਿਖਿਆ ਹੈ, ਸਾਰਿਆਂ ਨੂੰ ਹੱਕ ਦਿਵਾਏ ਆ, ਗਰੀਬਾਂ ਨੂੰ ਹੱਕ ਦਿਵਾਇਆ, ਦਬੇ ਕੁਚਲੇ ਲੋਕਾਂ ਨੂੰ ਹੱਕ ਮਿਲਿਆ। ਜਿਹੜੀ ਆ ਸਾਡੀਆਂ ਭੈਣਾਂ ਨੂੰ ਜੁੱਤੀ ਦੇ ਬਰਾਬਰ ਕਿਹਾ ਜਾਂਦਾ ਸੀਗਾ, ਮੰਦਰਾਂ ਦੇ ਵਿੱਚ ਨਿੱਕੇ ਨਿੱਕੇ ਕੁੜੀਆਂ ਨੂੰ ਚੜਾਇਆ ਜਾਂਦਾ ਸੀ ਇਸ ਬ੍ਰਾਹਮਣਵਾਦ ਸੋਚ ਦੇ ਉੱਤੇ। ਤੇ ਜੇ ਅੰਬੇਦਕਰ ਭੀਮ ਰਾਓ ਜੀ ਨੇ ਹੱਕ ਦਿੱਤੇ ਆ, ਭੈਣਾਂ ਨੂੰ ਬੋਲਣ ਦੀ ਆਜ਼ਾਦੀ ਮਿਲੀ ਏ, ਸਾਰੇ ਸਮਾਜ ਨੂੰ ਹੱਕ ਮਿਲਿਆ ਹੈ। ਦੇਖੋ, ਉਸ ਟਾਈਮ ਤੇ ਕੋਈ ਵੀ ਗਰੀਬ ਆਦਮੀ ਘੋੜੇ ਤੇ ਨਹੀਂ ਸੀ ਚੜ ਸਕਦਾ, ਅੱਜ ਬਰਾਬਰ ਦਾ ਹੱਕ ਮਿਲਿਆ। ਜਿੱਥੇ ਇਹ ਕਹਿ ਦਿੰਦੇ ਆ ਸੰਵਿਧਾਨ ਦੇ ਵਿੱਚ ਸਾਨੂੰ ਹਿੰਦੂ ਬਣਾਇਆ ਗਿਆ, ਜੇ ਡਾਕਟਰ ਸਾਹਿਬ ਉਸ ਟਾਈਮ ਤੇ ਸੰਵਿਧਾਨ ਹਿੰਦੂ ਦੀ ਗੱਲ ਕਰਦੇ ਤੇ ਚਾਲੀ ਪੰਜਾਹ ਲੱਖ ਬੰਦਾ ਲੈ ਕੇ ਹਰਮੰਦਰ ਸਾਹਿਬ ਅੰਮ੍ਰਿਤ ਛਕਣ ਨਹੀਂ ਸੀ ਜਾਂਦੇ। ਉਹ ਹਰਮੰਦਰ ਸਾਹਿਬ ਜਦੋਂ ਅੰਮ੍ਰਿਤ ਛਕਣ ਗਏ ਸੀਗੇ, ਉਸ ਟਾਈਮ ਵੀ ਉਹਨਾਂ ਦੀ ਕੋਈ ਸ਼ਰਤ ਸੀ ਵੀ ਰੋਟੀ ਬੇਟੀ ਦੀ ਸਾਂਝ ਹੋਣੀ ਚਾਹੀਦੀ, ਤਾਂ ਮੈਂ ਸਿੱਖ ਧਰਮ 'ਚ ਅੰਮ੍ਰਿਤ ਛਕਣਾ ਹੈ। ਤੇ ਜੇ ਤੁਸੀਂ ਸਿੱਖ ਧਰਮ 'ਚ ਵੀ ਬ੍ਰਾਹਮਣਵਾਦ ਮਨੂਵਾਦ ਸੋਚ ਰੱਖਣੀ ਆ, ਤੇ ਫਿਰ ਸਿੱਖ ਧਰਮ ਨੂੰ ਫੋਲੋ ਕਰਨ ਦਾ ਕੋਈ ਫਾਇਦਾ ਨਹੀਂ, ਖਾਲਸਾ ਪੰਥ 'ਚ ਬਣਨ ਦਾ ਕੋਈ ਫਾਇਦਾ ਨਹੀਂਗਾ। ਕਿਉਂਕਿ ਜੇ ਉਹ ਹਿੰਦੂ ਧਰਮ ਨੂੰ ਸਮਝਦੇ ਤੇ ਫਿਰ ਹਰਮੰਦਰ ਸਾਹਿਬ ਅੰਮ੍ਰਿਤ ਛਕਣ ਕਿਉਂ ਗਏ ਸੀਗੇ ਲੱਖਾਂ ਬੰਦਾ ਲੈ ਕੇ? ਜੇ ਉਸ ਟਾਈਮ ਸਾਡੇ ਪੰਜਾਬ ਦੇ ਠੇਕੇਦਾਰਾਂ ਨੇ, ਪੰਨੂ ਵਰਗਿਆਂ ਨੇ ਉਸ ਟਾਈਮ ਉਹਨਾਂ ਨੂੰ ਗਲ ਦੇ ਨਾਲ ਲਾਇਆ ਹੁੰਦਾ ਤੇ ਅੱਜ ਸਿੱਖ ਧਰਮ ਕਿੱਥੇ ਹੁੰਦਾ? ਇਸ ਕਰਕੇ ਆਪਾਂ ਸਾਰਿਆਂ ਨੇ ਫੁੱਟ ਨਹੀਂ ਪਾਉਣੀ, ਤਕੜੇ ਹੋ ਕੇ ਸੰਵਿਧਾਨ ਦਾ ਵੀ ਸਤਿਕਾਰ ਕਰਨਾ ਹੈ। ਪੰਨੂ ਸਾਹਿਬ, ਧਿਆਨ ਨਾਲ ਸੁਣਨ ਵਾਲੀ ਗੱਲ ਆ, ਕਿਉਂਕਿ ਕਈਆਂ ਦੀਆਂ ਚੀਕਾਂ ਬੜੀਆਂ ਪੈਣੀਆਂ, ਕਈਆਂ ਨੇ ਕਮੈਂਟ ਕਰਨੇ ਆ। ਕਮੈਂਟ ਕਰਕੇ ਕੋਈ ਹੱਲ ਨਹੀਂ ਹੁੰਦੇ, ਹੱਲ ਹੁੰਦੇ ਆ ਜਦੋਂ ਵੀ ਕੋਈ ਆਪਾਂ ਆਜ਼ਾਦੀ ਲੈਣੀ ਆ, ਹੱਕ ਲੈਣੇ ਆ, ਆਪਾਂ ਨੂੰ ਸੀਸ ਦੇਣੇ ਪੈਂਦੇ ਆ, ਜਾਨਾਂ ਵਾਰਨੀਆਂ ਪੈਂਦੀਆਂ ਨੇ। ਜੇ ਜਾਨਾਂ ਵਾਰੀਆਂ, ਭਾਈ ਜਗਤਾਰ ਸਿੰਘ ਹਵਾਰੇ ਹੋਰਾਂ ਨੂੰ ਪੁੱਛ ਕੇ ਵੇਖੋ, ਜਿਹੜੇ ਚਾਲੀ ਚਾਲੀ ਸਾਲ ਦੀ ਕੈਦ ਕੱਟ ਰਹੇ ਆ, ਕਦੀ ਤੁਸੀਂ ਉਹਨਾਂ ਦੇ ਹੱਕ 'ਚ ਅੱਜ ਤੱਕ ਆਵਾਜ਼ ਬੁਲੰਦ ਕੀਤੀ ਹੈ? ਬਿਲਕੁਲ ਨਹੀਂ ਕੀਤੀ ਤੁਸੀਂ, ਕਿਉਂਕਿ ਤੁਸੀਂ ਆਪ ਕੌਮ ਦੇ ਠੇਕੇਦਾਰ ਬਣਨਾ ਚਾਹੁੰਦੇ ਜੀ। ਬੰਦੀ ਸਿੰਘਾਂ ਦੀ ਗੱਲ ਕਰੋ, ਸਾਡੇ ਮਜ਼ਦੂਰਾਂ ਨਾਲ ਕਿੰਨੇ ਧੱਕੇ ਹੋ ਰਹੇ, ਕਦੀ ਤੁਸੀਂ ਗੱਲ ਕੀਤੀ ਹੈ? ਬਿਲਕੁਲ ਨਹੀਂ ਕੀਤੀ। ਕਿਸਾਨਾਂ ਤੇ ਰੋਜ਼ ਹੀ ਡਾਂਗਾਂ ਪੈ ਰਹੀ ਹੈ, ਕਿਉਂ ਨਹੀਂ ਤੁਸੀਂ ਬੋਲੇ? ਅੱਜ ਜਿਹੜੀ ਆਵਾਜ਼ ਤੁਹਾਡੇ ਅੰਦਰੋਂ ਨਿਕਲੀ ਹੈ ਨਾ, ਇਹ ਆਰ ਐਸ ਐਸ ਦੀ ਸੋਚ ਨਿਕਲੀ ਆ। ਆਰ ਐਸ ਐਸ ਚਾਹੁੰਦੀ ਦੇਸ਼ ਨੂੰ ਤੋੜਨਾ, ਪੰਜਾਬ ਨੂੰ ਤੋੜਨਾ। ਸਰਕਾਰ ਨੂੰ ਸੋਚਣ ਦੀ ਲੋੜ ਹੈ, ਕਿਉਂਕਿ ਜੇ ਆਪਸ 'ਚ ਹੀ ਭਾਈਚਾਰਾ ਟੁੱਟੇਗਾ ਤੇ ਦੰਗਿਆਂ ਵਾਲਾ ਮਾਹੌਲ ਪੈਦਾ ਹੋਏਗਾ, ਪੰਜਾਬ 'ਚ ਗਵਰਨਰ ਰਾਜ ਹੋਏਗਾ, ਪੰਜਾਬ ਦੀ ਸਰਕਾਰ ਟੁੱਟੇਗੀ। ਇਸ ਕਰਕੇ ਸਾਨੂੰ ਸਾਰਿਆਂ ਨੂੰ ਤਕੜੇ ਹੋਣਾ ਚਾਹੀਦਾ। ਸਾਰੇ ਤਕੜੇ ਹੋ ਕੇ ਆਪਾਂ ਜਿੱਥੇ ਸੰਵਿਧਾਨ ਦਾ ਸਰਕਾਰ ਸਤਿਕਾਰ ਕਰਨਾ ਹੈ ਤੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਾ ਹੈ। ਇਸ ਕਰਕੇ ਜਿਹੜੀ ਤੁਸੀਂ ਪੱਚੀ ਧਾਰਾ ਵਾਲੀ ਗੱਲ ਕਰਦੇ ਜੇ, ਉਸ ਟਾਈਮ ਤੇ ਸੰਵਿਧਾਨ ਦੀ ਪੱਚੀ ਧਾਰਾ ਪੜ੍ਹ ਕੇ ਵੇਖੋ ਤੁਸੀਂ, ਉੱਥੇ ਲਿਖਿਆ ਹੋਇਆ ਹੈ ਹਿੰਦੂ ਧਰਮ ਸਾਰੇ ਧਰਮਾਂ ਦਾ ਲਿਖਿਆ ਹੈ, ਇੱਕ ਸਿੱਖ ਧਰਮ ਨੂੰ ਲਿਖਿਆ ਹੈ ਵੀ ਇੱਕ ਸਿੱਖ ਆ ਜਿਹੜਾ ਕਿਰਪਾਨ ਲੈ ਕੇ ਚੱਲ ਸਕਦਾ ਹੈ। ਇਹ ਸੰਵਿਧਾਨ ਦੀ ਪੱਚੀ ਧਾਰਾ 'ਚ ਲਿਖਿਆ ਹੈ। ਫਿਰ ਤੁਸੀਂ ਕਿਉਂ ਸੰਵਿਧਾਨ ਨੂੰ ਭੰਡਦੇ ਜੇ? ਕਿਉਂ ਲੋਕਾਂ ਦੇ ਮਨਾਂ 'ਚ ਗਲਤ ਗੱਲਾਂ ਸ਼ੱਕ ਪੈਦਾ ਕਰਦੇ ਜੇ? ਇਸ ਕਰਕੇ ਸੰਵਿਧਾਨ ਦੀ ਪੱਚੀ ਧਾਰਾ ਪੜ੍ਹੋ, ਚੰਗੀ ਤਰ੍ਹਾਂ ਦੱਸੋ ਵੀ ਸਿੱਖ ਧਰਮ ਨੂੰ ਅਲੱਗ ਕਿਹਾ ਗਿਆ ਹੈ। ਜੇ ਇੱਕ ਸਿੱਖ ਹੀ ਕਿਰਪਾਨ ਲੈ ਕੇ ਚੱਲਦਾ, ਉਹ ਤੇ ਹਿੰਦੂ ਕਿਉਂ ਨਹੀਂ ਲੈ ਕੇ ਚੱਲ ਸਕਦਾ? ਮੁਸਲਮਾਨ ਭਾਈਚਾਰਾ ਕਿਉਂ ਨਹੀਂ ਲੈ ਕੇ ਚੱਲ ਸਕਦਾ? ਤੁਹਾਨੂੰ ਇੱਥੋਂ ਤੱਕ ਤੇ ਚੇਤਾ ਆ ਗਿਆ, ਤੁਹਾਨੂੰ ਕਦੀ ਇਹ ਚੇਤਾ ਹੈਗਾ ਪੰਜਾਬ ਦੇ ਵਿੱਚ ਜਾਤਾਂ ਪਾਤਾਂ ਕਿੰਨੀਆਂ? ਜੇ ਤੁਸੀਂ ਖਾਲਿਸਤਾਨ ਬਣਾਓਗੇ, ਖਾਲਸਾ ਰਾਜ ਕਰੋਗੇ, ਤੇ ਗਰੀਬ ਲੋਕਾਂ ਨੂੰ ਕਿੱਥੋਂ ਕੱਢੋਗੇ ਤੁਸੀਂ? ਕੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਇਹੀ ਸੋਚ ਸੀਗੀ? ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵਿਸਾਖੀ ਦੇ ਦਿਹਾੜੇ ਤੇ ਐਲਾਨ ਕੀਤਾ ਸੀ ਅੰਮ੍ਰਿਤ ਛਕਣ ਦਾ, ਕੀ ਉੱਥੇ ਉਹਨਾਂ ਨੇ ਇਹੀ ਕਿਹਾ ਸੀ ਵੀ ਇਕੱਲੇ ਸਿੱਖ ਸਿੱਖ ਆ ਜਾਓ ਤੁਸੀਂ, ਬਾਕੀ ਨਾ ਆਇਓ? ਉੱਥੇ ਜਿਹੜਾ ਅੱਸੀ ਹਜ਼ਾਰ ਦਾ ਇਕੱਠ ਸੀ, ਉੱਥੇ ਸਾਰੇ ਸੀਗੇ, ਹਿੰਦੂ ਵੀ ਸੀ, ਮੁਸਲਮਾਨ ਵੀ ਸੀ, ਸਿੱਖ ਵੀ ਸੀ। ਉੱਥੇ ਜਿਹਦੇ ਮਨ 'ਚ ਸ਼ਰਧਾ ਸੀ ਉਹਨਾਂ ਨੇ ਅੰਮ੍ਰਿਤ ਛਕਿਆ। ਅੱਜ ਵੀ ਤੁਸੀਂ ਪੰਜਾਬ ਦੇ ਵਿੱਚ ਵੇਖੋ ਆ ਕੇ ਚਾਰ ਚਾਰ ਸ਼ਮਸ਼ਾਨ ਘਾਟ ਹੈ ਜਾਤਾਂ ਦੇ ਆਧਾਰ ਤੇ। ਤੁਸੀਂ ਕੀ ਖਾਲਸਾ ਰਾਜ ਕਰੋਗੇ, ਕੀ ਖਾਲਸਾ ਬਣਾਓਗੇ? ਜਿੱਥੇ ਤੁਸੀਂ ਕੈਨੇਡਾ ਅਮਰੀਕਾ 'ਚ ਲੁਕ ਕੇ ਬੈਠੇ ਨਾ, ਉੱਥੇ ਵੀ ਜਾਤਾਂ ਦੇ ਆਧਾਰ ਤੇ ਗੁਰਦੁਆਰੇ ਬਣੇ ਹੋਏ ਆ। ਆਹ ਰਾਮਗੜੀਆ ਦਾ ਗੁਰਦੁਆਰਾ, ਆਹ ਜੱਟਾਂ ਦਾ ਗੁਰਦੁਆਰਾ, ਆਹ ਰਮਦਾਸੀਆ ਦਾ, ਮਜ਼੍ਹਬੀ ਸਿੱਖਾਂ ਦਾ। ਤੁਸੀਂ ਕੀ ਖਾਲਿਸਤਾਨ ਬਣਾਓਗੇ? ਖਾਲਿਸਤਾਨ ਦੀ ਜਿਹੜੀ ਗੱਲ ਕੀਤੀ ਹੈ, ਖਾਲਸਾ ਰਾਜ ਦੀ ਗੱਲ ਕੀਤੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੀਤੀ ਸੀ, ਜਦੋਂ ਜਾਤਾਂ ਪਾਤਾਂ ਮੁਕਤ ਕਰਕੇ ਸਾਰਿਆਂ ਨੂੰ ਨਾਲ ਜੋੜ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੰਗ ਲੜਿਆ ਸੀ। ਜਿੰਨਾ ਚਿਰ ਤੱਕ ਤੁਹਾਡੇ ਵਰਗੇ ਠੇਕੇਦਾਰ ਪੰਜਾਬ ਦੇ ਵਿੱਚ ਰਹਿਣਗੇ, ਦੇਸ਼ 'ਚ ਰਹਿਣਗੇ, ਦੇਸ਼ ਦਾ ਕਦੀ ਨਹੀਂ ਭਲਾ ਹੋ ਸਕਦਾ। ਬਾਕੀ ਕਈਆਂ ਦੇ ਮਨ 'ਚ ਬੜੇ ਭੁਲੇਖੇ ਪੈਣੇ ਆ, ਕਈਆਂ ਨੇ ਕਮੈਂਟ ਵੀ ਕਰਨੇ ਆ, ਕਈਆਂ ਨੇ ਫੋਨ ਵੀ ਕਰਨੇ ਆ। ਸਵਾਦ ਤਾਂ ਆ, ਚੱਜ ਨਾਲ ਕਰਿਓ। ਜੇ ਹਿੰਮਤ ਹੈਗੀ ਸਾਹਮਣੇ ਆ ਕੇ ਗੱਲ ਕਰਿਓ। ਅਸੀਂ ਉਹ ਖਾਲਸਾ ਪੰਥ ਹੈ, ਜੇ ਅਸੀਂ ਜਾਨਾਂ ਦੇ ਸਕਦੇ ਨਾ, ਹਜ਼ਾਰਾਂ ਲੈ ਵੀ ਸਕਦੇ ਹਾਂ।
ਇਸ ਕਰਕੇ ਕਮੈਂਟ ਕਰਨ ਵਾਲੇ ਸੋਚੋ, ਜਿਹਨੇ ਗਲਤ ਕਮੈਂਟ ਕੀਤਾ ਸੀ ਉਹਦੇ ਘਰ ਤੱਕ ਪਹੁੰਚਾਂਗੇ। ਫੇਕ ਆਈਡੀਆਂ ਤੇ ਕਮੈਂਟ ਨਾ ਕਰਿਓ। ਜੇ ਖਾਲਸਾ ਰਾਜ ਦੀ ਗੱਲ ਕਰਨੀ ਆ, ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਣਾ ਪੈਣਾ, ਸੰਵਿਧਾਨ ਨੂੰ ਹੀ ਮੰਨਣਾ ਪੈਣਾ। ਸੰਵਿਧਾਨ ਨੇ ਸਾਰਿਆਂ ਨੂੰ ਹੱਕ ਦਿੱਤੇ ਆ। ਇਸ ਕਰਕੇ ਸਾਰੇ ਇਕੱਠੇ ਹੋ ਕੇ ਆਪਾਂ ਏਕਤਾ ਦੀ ਗੱਲ ਕਰਨੀ ਹੈ, ਭਾਈਚਾਰਕ ਸਾਂਝ ਬਣਾ ਕੇ ਰੱਖਣੀ ਹੈ। ਨਾ ਆਪਾਂ ਜਾਤਾਂ ਪਾਤਾਂ 'ਚ ਵੜਨਾ, ਨਾ ਫੁੱਟ ਪਾਉਣੀ ਹੈ। ਤੁਹਾਡੇ ਕੋਲ ਅੱਜ ਤੱਕ ਸਿੱਖੀ 'ਚ ਤਾਂ ਜਾਤ ਪਾਤ ਨਹੀਂ ਨਿਕਲੀ। ਸਾਡੀਆਂ ਜਥੇਬੰਦੀਆਂ 'ਚ ਦੋ ਦੋ ਬਾਟੇ ਅੰਮ੍ਰਿਤ ਦੇ ਹੁੰਦੇ ਆ। ਪੰਜਾਬ ਦੇ ਵਿੱਚ ਚਾਰ ਚਾਰ ਗੁਰਦੁਆਰੇ ਆ, ਤੁਸੀਂ ਕੈਨੇਡਾ ਅਮਰੀਕਾ ਦੇ ਚਾਰ ਚਾਰ ਗੁਰਦੁਆਰੇ ਬਣਾਈ ਬੈਠੇ ਆ। ਜੇ ਅਸੀਂ ਖਾਲਸਾ ਰਾਜ ਦੀ ਗੱਲ ਕਰਨੀ ਹੈ, ਬੇਗਮਪੁਰੇ ਰਾਜ ਦੀ ਗੱਲ ਕਰਨੀ ਹੈ, ਸਾਰਿਆਂ ਨੂੰ ਇਕੱਠੇ ਕਰਨਾ ਪੈਣਾ। ਸਾਡੇ ਵੱਲੋਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਬਾਬਾ ਕੁਲਵਿੰਦਰ ਸਿੰਘ ਜੀ ਨੇ ਆਪਣੇ ਬੜਮੁੱਲੇ ਵਿਚਾਰ ਸੰਗਤ ਨਾਲ ਸਾਂਝੇ ਕੀਤੇ ਆ। ਸਾਡੇ ਵਿੱਚ ਮਿਸ਼ਨਰੀ ਗਾਇਕ ਮਨਜੀਤ ਸੋਨੂ ਜੀ ਪਹੁੰਚੇ ਆ।